ਬਿਲਕੁਲ ਅਸੀਂ ਕਾਰਪੋਰੇਸ਼ਨ ਦੇ ਵਿੱਚ ਨਹੀਂ ਜਾਣਾ। ਅਸੀਂ ਆਪਣੇ ਪਿੰਡ ਦੀ ਨੁਮਾਇੰਦਗੀ ਕਰਦੇ ਹਾਂ ਤੇ ਅਸੀਂ ਆਪਣੇ ਪਿੰਡ ਦੀ ਹੀ ਨੁਮਾਇੰਦਗੀ 'ਚ ਅੱਜ ਜਿਹੜਾ ਇਹ ਮੀਡੀਆ 'ਚ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸਦੇ ਵਿਰੋਧ ਵਿੱਚ ਹਾਂ। ਗੱਲ ਇਹ ਹੈ ਕਿ ਅਸੀਂ ਜਦੋਂ ਇਹ ਜਿਹੜੀ ਕਾਰਪੋਰੇਸ਼ਨ 'ਚ ਸਾਡੇ ਪਿੰਡਾਂ ਲਿਆ ਗਿਆ, ਸਾਨੂੰ ਬਿਲਕੁਲ ਪੁੱਛਿਆ ਨਹੀਂ ਗਿਆ, ਨਾ ਸਰਕਾਰ ਵੱਲੋਂ ਨਾ ਸਥਾਨਕ ਸਰਕਾਰ ਵੱਲੋਂ। ਉਹ aam aadmi party ਵੱਲੋਂ ਹੀ ਇਲੈਕਸ਼ਨ ਲੜਿਆ ਤੇ aam aadmi party ਦੇ ਅਸੀਂ ਸਰਪੰਚ ਹੈ।
ਫਿਰ ਤੁਸੀਂ ਸਰਕਾਰ ਨਾਲ ਰਹੋਗੇ ਜਾਂ ਪਿੰਡ ਨਾਲ ਰਹੋਗੇ? ਵਿਰੋਧ ਕਰੋਗੇ ਫਿਰ ਸਰਕਾਰ ਦਾ?
ਅਸੀਂ ਤਾਂ ਕਲੀਅਰ ਹੈ ਜੀ, ਫਿਰ ਤਾਂ ਪਿੰਡ ਨਾਲੇ ਰਹਿਣਾ ਪਊਗਾ। ਫਿਰ ਸਰਕਾਰ ਜਦੋਂ ਸਰਕਾਰ ਨੇ ਮੰਨੀ ਨਹੀਂ ਸਾਡੀ ਗੱਲ, ਫਿਰ ਸਰਕਾਰ 'ਚ ਰਹਿਣ ਦਾ ਫਾਇਦਾ ਕੀ ਹੈ?
ਵੀ ਆਪਣੀ ਮਰਜ਼ੀ ਨਾਲ ਧੱਕਾ ਕਰਦੇ ਆ ਬਸ।
ਇਹਨਾਂ ਨੇ ਜੋ ਵੀ ਕਾਲ ਦੇਖੋ ਪਿੰਡ ਵਾਲਿਆਂ ਨੇ ਦੇਣੀ ਹੈ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਅੱਗੇ ਲੱਗ ਕੇ, ਭਾਵੇਂ ਉਹ ਕੋਰਟ ਦੀ ਲੜਾਈ ਹੈ, ਹਰ ਤਰ੍ਹਾਂ ਦੀ ਲੜਾਈ ਡਟ ਕੇ ਲੜਾਂਗੇ।
ਮੋਹਾਲੀ ਕਾਰਪੋਰੇਸ਼ਨ ਵੱਲੋਂ 15 ਪਿੰਡਾਂ ਨੂੰ ਆਪਣੇ ਅਧੀਨ ਲੈਣ ਤੋਂ ਬਾਅਦ ਹੁਣ 14 ਪਿੰਡਾਂ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਹੈ ਕਿ ਉਹਨਾਂ ਨੇ ਕਾਰਪੋਰੇਸ਼ਨ ਅਧੀਨ ਨਹੀਂ ਜਾਣਾ, ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ। ਹਾਲਾਂਕਿ 14 ਹੀ ਸਰਪੰਚ ਜਿਹੜੇ aam aadmi party ਨਾਲ ਸੰਬੰਧਿਤ ਨੇ ਤੇ ਇੱਥੇ ਸਾਡੇ ਨਾਲ ਮੌਜੂਦ ਵੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੁਹਾਡੀ ਆਪਣੀ ਸਰਕਾਰ ਹੋਵੇ, ਤੁਸੀਂ 14 ਹੀ ਜਿਹੜੇ ਸਰਪੰਚ ਹੋ, ਜਿਹੜੇ ਪੂਰੇ aam aadmi party ਦੇ ਹੋ, ਫਿਰ ਵੀ ਮੋਰਚਾ ਖੋਲ੍ਹਣ ਦਾ ਕਾਰਨ ਕੀ ਸੁਣਵਾਈ ਨਹੀਂ ਹੋ ਰਹੀ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਕਿ ਅਸੀਂ ਬਿਲਕੁਲ ਨੁਮਾਇੰਦੇ ਜਿਹੜੇ ਅਸੀਂ ਚੁਣੇ ਗਏ ਹੈ, ਉਹ aam aadmi party ਵੱਲੋਂ ਹੀ ਇਲੈਕਸ਼ਨ ਲੜਿਆ ਤੇ aam aadmi party ਦੇ ਅਸੀਂ ਸਰਪੰਚ ਹੈ ਅੱਜ ਵੀ। ਪਰ ਗੱਲ ਇਹ ਹੈ ਕਿ ਅਸੀਂ ਜਦੋਂ ਇਹ ਜਿਹੜੀ ਕਾਰਪੋਰੇਸ਼ਨ 'ਚ ਸਾਡੇ ਪਿੰਡਾਂ ਲਿਆ ਗਿਆ, ਸਾਨੂੰ ਬਿਲਕੁਲ ਪੁੱਛਿਆ ਨਹੀਂ ਗਿਆ, ਨਾ ਸਰਕਾਰ ਵੱਲੋਂ ਨਾ ਸਥਾਨਕ ਸਰਕਾਰ ਵੱਲੋਂ। ਤੇ ਉਹ ਤੋਂ ਬਾਅਦ ਅਸੀਂ ਪਿੰਡਾਂ 'ਚ ਇਕੱਠ ਰੱਖੇ ਜੀ। ਇਹ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਉਹ ਪਿੰਡਾਂ ਦੇ ਇਕੱਠ ਦੇ ਵਿੱਚ ਸਾਨੂੰ ਬਹੁਤ ਗਿਣਤੀ 'ਚ ਲੋਕਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਕਿ ਬਿਲਕੁਲ ਅਸੀਂ ਕਾਰਪੋਰੇਸ਼ਨ ਦੇ ਵਿੱਚ ਨਹੀਂ ਜਾਣਾ, ਅਸੀਂ ਆਪਣੇ ਪਿੰਡ ਦੀ ਨੁਮਾਇੰਦਗੀ ਕਰਦੇ ਹਾਂ ਤੇ ਅਸੀਂ ਆਪਣੇ ਪਿੰਡ ਦੀ ਹੀ ਨੁਮਾਇੰਦਗੀ 'ਚ ਅੱਜ ਜਿਹੜਾ ਇਹ ਮੀਡੀਆ 'ਚ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸਦੇ ਵਿਰੋਧ ਵਿੱਚ ਹਾਂ, ਕਿਉਂਕਿ ਸਾਡਾ ਪਿੰਡ ਵਿਰੋਧ ਕਰ ਰਿਹਾ, ਸਰਕਾਰ ਬਾਅਦ 'ਚ, ਪਹਿਲਾਂ ਪਿੰਡ ਹੈ।
ਪਰ ਜੇਕਰ ਸਰਕਾਰ ਨੇ ਤੁਹਾਡੇ ਨਾ ਮੰਨੀ, ਤੁਸੀਂ ਕਿਹਾ ਸੰਘਰਸ਼ ਵੀ ਕਰੋ, ਨਾ ਮੰਨੀ ਤੁਹਾਡੀ, ਫਿਰ ਤੁਸੀਂ ਸਰਕਾਰ ਨਾਲ ਰਹੋਗੇ ਜਾਂ ਪਿੰਡ ਨਾਲ ਰਹੋਗੇ? ਵਿਰੋਧ ਕਰੋਗੇ ਫਿਰ ਸਰਕਾਰ ਦਾ?
ਅਸੀਂ ਤਾਂ ਕਲੀਅਰ ਹੈ ਜੀ, ਫਿਰ ਤਾਂ ਪਿੰਡ ਨਾਲੇ ਰਹਿਣਾ ਪਊਗਾ। ਫਿਰ ਸਰਕਾਰ ਜਦੋਂ ਸਰਕਾਰ ਨੇ ਮੰਨੀ ਨਹੀਂ ਸਾਡੀ ਗੱਲ, ਫਿਰ ਸਰਕਾਰ 'ਚ ਰਹਿਣ ਦਾ ਫਾਇਦਾ ਕੀ ਹੈ?
ਕਾਰਨ ਕੀ ਹੈ, ਕਿਉਂ ਨਹੀਂ ਜਾਣਾ ਚਾਹੁੰਦੇ ਕਾਰਪੋਰੇਸ਼ਨ 'ਚ?
ਕਾਰਪੋਰੇਸ਼ਨ ਦੀਆਂ ਬੜੀਆਂ ਜਿਹੜੀਆਂ ਪਹਿਲਾਂ ਹੀ ਨਾਕਾਮੀਆਂ ਹੈਗੀਆਂ ਜੀ, ਉਹਦੇ ਕਰਕੇ ਅਸੀਂ ਨਹੀਂ ਜਾਣਾ ਚਾਹੁੰਦੇ, ਕਿਉਂਕਿ ਸਾਨੂੰ ਜਿਹੜੇ ਸਾਡੇ ਪਿੰਡ ਹੈ ਉਹਨਾਂ ਨਾਲ ਬਿਲਕੁਲ ਵੀ ਕਾਰਪੋਰੇਸ਼ਨ ਨੂੰ ਲਗਾਵ ਨਹੀਂ, ਕੋਈ ਪਿਆਰ ਨਹੀਂ ਹੈਗਾ। ਸਿਰਫ ਸਾਡੀਆਂ ਪੰਚਾਇਤੀ ਜ਼ਮੀਨਾਂ ਅਰਬਾਂ ਰੁਪਏ ਦੀਆਂ, ਸਾਡੀਆਂ ਅਰਬਾਂ ਰੁਪਏ ਦੀਆਂ ਅਵਾਰਡ ਮਨੀਆਂ 'ਤੇ ਅੱਖ ਹੈ, ਹੋਰ ਕੁਝ ਨਹੀਂ ਹੈਗਾ। ਸਾਡੇ ਪਿੰਡਾਂ ਨਾਲ ਕਾਹਦਾ ਪਿਆਰ? ਉਹ ਆਪਣੇ ਮੋਹਾਲੀ ਸ਼ਹਿਰ ਨੂੰ ਤਾਂ ਚੰਗੀ ਤਰ੍ਹਾਂ ਪਹਿਲਾਂ ਡਿਵੈਲਪ ਕਰ ਲੈਣ, ਬਾਕੀ ਤਾਂ ਬਾਅਦ ਦੀਆਂ ਗੱਲਾਂ ਹੈ। ਸਾਡੇ ਪਿੰਡਾਂ ਨੂੰ ਕਿੱਥੇ ਕਰ ਦੇਣਗੇ ਜਦੋਂ ਉਹਨਾਂ ਤੋਂ ਮੋਹਾਲੀ ਡਿਵੈਲਪ ਨਹੀਂ ਹੋ ਰਿਹਾ। ਮੈਂ ਕਈ ਨਾ ਫੋਟੋਆਂ ਲੈ ਕੇ ਆਇਆ, ਸੀਵਰੇਜ ਦੇ ਟੁੱਟੇ ਢੱਕਣ ਹੈ ਜੀ, ਸੀਵਰੇਜ ਦਾ ਪ੍ਰਬੰਧ ਸਹੀ ਨਹੀਂ ਹੈ, ਉੱਥੇ ਜਿਹੜਾ ਬਰਸਾਤੀ ਪਾਣੀ ਹੈ ਉਹਦੀ ਨਿਕਾਸੀ ਸਹੀ ਨਹੀਂ ਹੈਗੀ, ਸੜਕਾਂ ਟੁੱਟੀਆਂ ਪਈਆਂ, ਖੱਡੇ ਪਏ ਸੜਕਾਂ 'ਚ। ਮਤਲਬ ਹੋਰ ਜਿਹੜੇ ਪਿੰਡ ਪਹਿਲਾਂ ਇਹਨਾਂ ਨੇ ਕਾਰਪੋਰੇਸ਼ਨ 'ਚ ਲਏ ਮੈਂ, ਜਿਵੇਂ ਮਟੌਰ ਹੋ ਗਿਆ, ਸੋਹਾਣਾ ਹੋ ਗਿਆ, ਗੁਰਦੁਆਰਾ ਸਾਹਿਬ ਦੇ ਨਾਲ ਦਾ ਪਿੰਡ, ਮਤਲਬ ਹੋਰ ਬੜੇ ਇਸ ਤਰ੍ਹਾਂ ਦੇ ਮੋਹਾਲੀ ਪਿੰਡ ਹੋ ਗਿਆ। ਤੇ ਉਹ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨੂੰ ਮਿਲੇ ਜਾ ਕੇ, ਉਹ ਲੋਕ ਕਹਿੰਦੇ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ, ਤੁਸੀਂ ਆਪਣੇ ਪਿੰਡ ਕਾਰਪੋਰੇਸ਼ਨ 'ਚ ਨਾ ਲਿਓ, ਕਿਉਂਕਿ ਸਾਡੀ ਪਹਿਲਾਂ ਹੀ ਬੁਰੀ ਹਾਲਤ ਹੈ, ਤੁਸੀਂ ਆਪਣੀ ਬੁਰੀ ਹਾਲਤ ਨਾ ਕਰਾ ਲਿਓ।
ਤੁਸੀਂ ਪਹੁੰਚ ਕੀਤੀ, MLA ਵੀ ਤੁਹਾਡੇ ਨੇ, ਸਰਕਾਰ ਵੀ ਤੁਹਾਡੀ ਦੀ, ਪਹੁੰਚ ਕੀਤੀ ਉਹਨਾਂ ਤੱਕ?
ਅਸੀਂ ਗਏ ਸੀਗੇ, ਆਪਣੇ MLA Kulwant Singh ji ਕੋਲ ਗਏ ਸੀਗੇ ਅਤੇ ਉਹਨਾਂ ਨੇ ਸਾਨੂੰ ਇਹੀ ਕਿਹਾ ਸੀਗਾ ਵੀ 2 ਦਿਨ ਦਾ ਟਾਈਮ ਦਿਓ ਅਤੇ 2 ਦਿਨ ਬਾਅਦ ਆਪਾਂ CM ਸਾਹਿਬ ਨਾਲ ਮੀਟਿੰਗ ਕਰਾਂਗੇ ਅਤੇ ਦੱਸਾਂਗੇ। ਬਾਕੀ ਸਾਨੂੰ ਪਤਾ ਲੱਗਿਆ ਅਤੇ CM ਸਾਹਿਬ ਤਾਂ ਜਾਪਾਨ ਗਏ ਹੋਏ ਨੇ ਜੀ। ਇਹ ਇੱਕ
ਮਤਲਬ ਸੀਐਮ ਸਾਹਿਬ ਨੂੰ ਆਪਣੇ ਪਿੰਡ ਛੱਡ ਕੇ ਬਾਹਰ ਵਿਦੇਸ਼ਾਂ ਦੇ ਦੌਰਿਆਂ ਤੇ ਜਾਣ ਦਾ ਜ਼ਿਆਦਾ ਸ਼ੌਂਕ ਹੈ।
ਕੀ ਕਹਿ ਸਕਦੇ ਹਾਂ ਕਿ ਮੀਟਿੰਗ ਹੈ, ਕੀ ਗੱਲਬਾਤ ਹੈ, ਪਰ ਇਹ ਤਾਂ ਹੁਣ ਸਾਡੇ 'ਤੇ ਗਿਰੀ ਹੈ ਨਾ, ਇਹ ਤਾਂ ਅਸੀਂ ਆਪਣੇ ਆਪ ਸੁਲਝਾਉਣਾ ਇਹ ਕੰਮ ਤਾਂ ਨਾ। ਜਿਹੜੇ ਸਾਡੇ 15 ਪਿੰਡ ਨੇ, ਸਾਡਾ ਇਹੀ ਹੈ, ਪਹਿਲਾਂ ਆਪਾਂ ਗੱਲ ਕਰਕੇ ਹੀ ਹਟੇ ਹਾਂ ਵੀ ਇੱਕ ਤਾਂ ਸਾਤੋਂ ਜਾਣਕਾਰੀ ਨਹੀਂ, ਕੋਈ ਮਤਾ ਨਹੀਂ ਪਵਾਇਆ, ਕੋਈ ਨੋਟਿਸ ਨਹੀਂ ਦਿੱਤਾ ਹੈ ਨਾ, ਵੀ ਆਪਣੀ ਮਰਜ਼ੀ ਨਾਲ ਧੱਕਾ ਕਰਦੇ ਆ ਬਸ। ਇਹ ਤਾਂ ਜੇ ਧੱਕਾ ਕਰਨਾ ਹੀ ਸੀ, ਸਰਕਾਰ ਦਾ 4 ਸਾਲ ਤੋਂ ਇਹਨਾਂ ਦੀ ਹੈ, ਇੱਕ ਸਾਲ ਪਹਿਲਾਂ ਹੀ ਪਾ ਦਿੰਦੇ, ਠੀਕ ਨੇ। ਇਹ ਤਾਂ ਹੁਣ ਪਤਾ ਨਹੀਂ ਇਹ ਕੀ ਕਰ ਰਹੇ ਹੈ, ਇੱਕ ਦਿਨ ਪਹਿਲਾਂ ਆਪਣਾ।
ਜੀ ਹਾਂਜੀ ਬਾਈ।
ਸਰ, ਆਹ ਤਾਂ ਸਰਾਸਰ ਨਾਇਨਸਾਫੀ ਹੈ ਸਾਡੇ ਨਾਲ। ਜੇ ਆਹ ਚੀਜ਼, ਅਸੀਂ ਤਾਂ ਜਿਹੜੇ ਹੋਰ ਪਿੰਡ ਨੇ, ਆਹ ਸਾਡੇ 14 ਪਿੰਡ ਆਏ ਨੇ, ਅਸੀਂ ਤਾਂ ਹੋਰ ਪਿੰਡਾਂ ਨੂੰ ਤੁਹਾਡੇ ਮੀਡੀਆ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਸਤਰਕ ਹੋ ਜਾਓ, ਨਹੀਂ ਤੁਹਾਡਾ ਵੀ ਇਹਨਾਂ ਨੇ ਆਹੀ ਹਾਲ ਕਰਨਾ। ਨਜ਼ਰ ਤਾਂ ਸਾਡੀਆਂ ਜ਼ਮੀਨਾਂ 'ਤੇ ਸਭ ਨੂੰ ਪਤਾ ਹੀ।
ਤੁਹਾਡੀ ਉਹ ਸਰਕਾਰ ਹੈ ਫਿਰ?
ਸਾਡੀ ਸਰਕਾਰ ਹੈ। ਹੁਣ ਦੇਖੋ ਸਰ, ਅਸੀਂ ਤਾਂ ਸਾਡੀ ਪਹੁੰਚ MLA ਸਾਹਿਬ ਤੱਕ ਹੈ, ਉੱਥੇ ਅਸੀਂ ਜਾਏ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਸੀ, ਤੇ ਮੀਡੀਆ 'ਚ ਆ ਕੇ ਉਹ ਵੀ ਕਹਿ ਰਹੇ ਆ ਕਿ ਅਸੀਂ ਕਰਵਾ ਜਦੋਂ ਹਾਂਜੀ, ਐਕਸ਼ਨ ਦਾ ਸਰ ਅਸੀਂ ਪ੍ਰੋਟੈਸਟ ਕਰਨਾ, ਜੇ ਪ੍ਰੋਟੈਸਟ ਤੋਂ ਬਾਅਦ ਵੀ ਨਹੀਂ ਹੁੰਦਾ, ਅਸੀਂ ਆਪਣੇ ਪਿੰਡ ਦੇ ਨਾਲ ਹੈ ਸਰ, ਆਪਣੇ ਪਿੰਡ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ।
ਕੀ ਐਕਸ਼ਨ ਰਹੂਗਾ ਹੁਣ ਅਗਲਾ? ਕੀ ਐਕਸ਼ਨ ਰਹਿਣ ਵਾਲਾ ਹੈ ਅਗਲਾ? ਕੀ ਬਾਹਰ ਨਹੀਂ ਜਾ ਸਕਦੇ। ਤੁਹਾਡਾ ਕੀ ਐਕਸ਼ਨ ਰਹਿਣ ਵਾਲਾ, ਕਿਸ ਤਰੀਕੇ ਦੀ ਐਕਸ਼ਨ?
ਸਰ, ਗੱਲ ਤਾਂ ਪਹਿਲਾਂ ਤਾਂ ਇਹ ਹੈ ਵੀ ਜਿਹੜੀ ਸਾਡੀ ਹੋਂਦ ਹੈਗੀ, ਇਹਨੂੰ ਖਤਮ ਕੀਤਾ ਜਾ ਰਿਹਾ ਹੈਗਾ। ਅਸੀਂ ਫਿਰ ਪਿੰਡ ਦੀ ਹੋਂਦ ਬਚਾਉਣ ਲਈ ਤਾਂ ਸੰਘਰਸ਼ ਕਰਾਂਗੇ ਹੀ ਕਰਾਂਗੇ, ਸੜਕਾਂ 'ਤੇ ਵੀ ਉਤਰਾਂਗੇ। ਅਸੀਂ ਤਾਂ ਪਹਿਲਾਂ ਮੰਗ ਰੱਖੀ ਹੈ ਆਪਣੀ ਸਰਕਾਰ ਕੋਲ, ਜੇ ਸਰਕਾਰ ਨਹੀਂ ਮੰਨਦੀ ਤਾਂ ਵੱਡਾ ਸੰਘਰਸ਼ ਕਰਾਂਗੇ, ਸੜਕਾਂ 'ਤੇ ਧਰਨਾ ਲਾਵਾਂਗੇ। 10 ਤਰੀਕ ਦਾ 22 ਸਰਪੰਚਾਂ ਨੇ ਆਪਣੇ ਨੇ ਐਲਾਨ ਕਰਤਾ, ਜੇ ਤਾਂ 2 ਦਿਨ 3 ਦਿਨ ਦਿੱਤੇ ਹੈਗੇ ਨੇ, ਜੇ ਤਾਂ ਸਰਕਾਰ ਮੰਨਦੀ ਹੈ ਤਾਂ ਨਹੀਂ ਠੀਕ ਹੈ, ਨਹੀਂ ਤਾਂ ਪਿੰਡ ਅਸੀਂ ਨਾਲ ਖੜ੍ਹਨਾ ਹੈ। ਅਤੇ ਪਹਿਲਾਂ ਵੀ ਪਿੰਡਾਂ ਨਾਲ ਖੜ੍ਹਦੇ ਅਤੇ ਪਿੰਡ ਦੀ ਡਿਵੈਲਪਮੈਂਟ ਕਰਦੇ ਹੀ ਆ ਰਹੇ ਸੀਗੇ, ਇਲੈਕਟਡ ਬੋਡੀ ਹੈ ਸਾਰੀ। ਇਹ ਵੀ ਮਤਾ ਪਾਉਂਦੇ ਆ, ਜੇ ਸਾਡੇ ਤੋਂ ਵੀ ਮਤਾ ਪਾਇਆ, ਜੇ ਅਸੀਂ ਤਾਂ ਕੋਈ ਮਤਾ ਪਾਇਆ ਹੀ ਨਹੀਂ ਹੈਗਾ ਅਜੇ ਤੱਕ, ਫਿਰ ਸਾਨੂੰ ਲਿਆ ਕਿਵੇਂ ਜਾ?
ਉਦੋਂ ਬੁਲਾ ਕੇ ਪੁੱਛਿਆ ਵੀ ਨਹੀਂ ਗਿਆ ਇੱਕ ਵਾਰੀ?
ਮਤਲਬ ਹੀ ਨਹੀਂ ਸਰ, ਇਹ ਕੋਈ ਸਾਜ਼ਿਸ਼ ਹੋ ਰਹੀ ਹੈ ਸਾਡੇ ਨਾਲ, ਇਹ ਅਸੀਂ ਨਾਕਾਮ ਕਰਾਂਗੇ, ਇਹ ਨਹੀਂ ਹੋਣ ਦੇਵਾਂਗੇ।
ਸੋਹਣਾ ਸਾਹਿਬ, ਤੁਸੀਂ ਸੋਹਾਣੇ ਦੇ ਸਰਪੰਚ ਵੀ ਰਹੇ ਹੋ, ਕਾਉਂਸਲਰ ਵੀ ਆ, ਹੁਣ ਕੀ ਲੱਗਦਾ ਕਿ ਜਿਹੜਾ ਉਹ ਐਲੀਗੇਸ਼ਨ ਲਾ ਰਹੇ ਨੇ ਕਿ ਸਰਕਾਰ ਧੱਕਾ ਕਰ ਰਹੀ ਹੈ, ਜੇਕਰ ਅਸੀਂ ਅਧੀਨ ਹੁੰਦੇ ਤਾਂ ਨੁਕਸਾਨ ਹੀ ਨੁਕਸਾਨ ਹੈ?
ਦੇਖੋ ਜੀ, ਸਭ ਤੋਂ ਪਹਿਲੀ ਗੱਲ, ਜਦੋਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 28 ਤਰੀਕ ਨੂੰ ਅਨਾਉਂਸ ਹੋ ਰਹੀਆਂ ਤੇ 28 ਤਰੀਕ ਨੂੰ ਇੱਕ ਨੋਟੀਫਿਕੇਸ਼ਨ ਕੱਢਿਆ ਜਾ ਰਿਹਾ ਚੋਰ ਮੋਰੀ ਰਾਹੀਂ। ਜੇ ਇਹੀ ਨੋਟੀਫਿਕੇਸ਼ਨ ਕੱਢਣਾ ਸੀਗਾ 4 ਦਿਨ ਪਹਿਲਾਂ ਕਰ ਲਓ, ਫਿਰ ਨੋਟੀਫਿਕੇਸ਼ਨ ਕਿੱਦਾਂ ਕੱਢਿਆ? ਜਿਹੜੇ ਪਿੰਡਾਂ ਤੋਂ ਇਤਰਾਜ਼ ਨਹੀਂ ਮੰਗੇ ਗਏ ਉਹਨਾਂ ਨੂੰ ਪਿੰਡਾਂ ਨੂੰ ਬਿਨਾਂ ਸੁਣੇ ਕਾਰਪੋਰੇਸ਼ਨ 'ਚ ਸ਼ਾਮਲ ਕਰ ਲਿਆ। ਐਦਾਂ ਨਹੀਂ ਹੁੰਦਾ। ਜਦੋਂ ਕੋਈ ਤੁਸੀਂ ਪਿੰਡ ਦੀ ਪ੍ਰਪੋਜ਼ਲ ਬਣਦੀ ਹੈ ਵੀ ਇਹ ਪਿੰਡ ਆਪਾਂ ਪੰਚਾਇਤਾਂ ਤੋਂ ਕਾਰਪੋਰੇਸ਼ਨ ਸ਼ਾਮਲ ਕਰਨੇ ਆ, ਸਭ ਤੋਂ ਪਹਿਲਾਂ ਮਾਪਦੰਡ ਹੁੰਦਾ ਕਿ ਉਹਨਾਂ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਹੋ ਜਾਂਦੀ ਹੈ ਤੇ ਉਹ ਪਿੰਡ ਉਹਦੇ ਚੁਗਿਰਦੇ ਦੇ ਨੇੜੇ ਆ ਜਾਂਦੇ ਆ ਕਾਰਪੋਰੇਸ਼ਨ ਦੇ ਏਰੀਏ ਤੇ, ਤੇ ਉਹ ਸ਼ਹਿਰ ਆਲੇ ਦੁਆਲੇ ਵਸੋਂ ਹੋ ਜਾਂਦੀ ਹੈ ਤੇ ਉੱਤੇ ਉਹਨਾਂ ਨੂੰ ਫਿਰ MC 'ਚ ਲੈਣਾ ਪੈਂਦਾ। ਇਹਨਾਂ ਪਿੰਡਾਂ ਦੀ ਭੂਗੋਲਿਕ ਸਥਿਤੀ, ਇੱਕ ਵੀ ਪਿੰਡ ਦੀ ਜ਼ਮੀਨ ਅਜੇ ਤੱਕ ਕਈਆਂ ਦੀ ਤਾਂ ਐਕਵਾਇਰ ਹੀ ਨਹੀਂ ਹੋਈ, ਸਿਰਫ ਮੌਲੀ ਨੂੰ ਛੱਡ ਕੇ, ਮੌਲੀ ਦੀ ਕੁਛ ਹੋਈ ਹੈ, ਬਾਕੀ ਸਾਰੀਆਂ ਜ਼ਮੀਨਾਂ ਅਜੇ ਪਈਆਂ ਉਸ ਤਰ੍ਹਾਂ ਹੀ। ਤੇ ਤਰਕ ਕੀ ਦਿੱਤਾ ਜਾ ਰਿਹਾ ਵੀ ਇਹਨਾਂ ਨੂੰ ਸ਼ਹਿਰੀ ਸੁਵਿਧਾਵਾਂ ਮਿਲਣਗੀਆਂ, ਜਦੋਂ ਕਿ ਅਜਿਹਾ ਨਹੀਂ, ਕਿਉਂਕਿ ਸੁਹਾਣਾ ਪਿੰਡ ਆਇਆ ਉਸ ਦਿਨ ਤੋਂ ਨਰਕ ਬਣ ਗਿਆ ਸੁਹਾਣਾ ਪਿੰਡ, ਜਿਸ ਦਿਨ ਤੋਂ ਕਾਰਪੋਰੇਸ਼ਨ ਚ ਆਇਆ। ਤੁਸੀਂ ਇੱਦਾਂ ਹੀ ਮਟੌਰ, ਕੁੰਬੜਾ, ਸਾਰੇ ਪਿੰਡਾਂ ਦੀ ਲੈ ਲਓ। ਦੇਖੋ, ਇੱਕ ਤਾਂ ਸਾਡੇ ਤੇ ਪ੍ਰਾਪਰਟੀ ਟੈਕਸ ਲੱਗ ਜਾਣਾ ਤੇ ਦੂਜਾ ਕੋਈ ਤੁਸੀਂ ਇੱਕ ਦੁਕਾਨ ਬਣਾਉਣੀ ਹੈ ਜਾਂ ਮਕਾਨ ਬਣਾਉਣਾ, ਉਹਦੇ ਨਕਸ਼ੇ ਲਈ ਲੱਖਾਂ ਰੁਪਈਆ ਫੀਸ ਭਰਨੀ ਪੈ ਰਹੀ ਹੈ ਕਾਰਪੋਰੇਸ਼ਨ ਨੂੰ। ਫਿਰ ਉਹਨਾਂ ਦੇ ਮੁਤਾਬਕ ਨਕਸ਼ਾ ਬਣਾਓ। ਫਿਰ ਜਿਹੜੇ ਸ਼ਹਿਰ ਵਾਲੇ ਮਾਪਦੰਡ ਹੈ ਉਹ ਪਿੰਡਾਂ ਤੇ ਥੋਪੇ ਜਾ ਰਹੇ ਹੈ। ਉੱਧਰ ਨੂੰ ਤਾਂ ਸਰਕਾਰ ਚੱਲ ਨਹੀਂ ਰਹੀ ਵੀ ਤੁਸੀਂ ਪਿੰਡਾਂ ਦੇ ਜਿਹੜੇ ਬਾਇਲਾਜ਼ ਨੇ ਉਹ ਅਲੱਗ ਬਣਾ ਦਿਓ, ਸ਼ਹਿਰਾਂ ਦੇ ਅਲੱਗ ਬਣਾ ਦਿਓ। ਸਿੱਧਮ ਸਿੱਧਾ ਇਹ ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਡਾਕਾ, ਕਿਉਂਕਿ ਜਿਹੜੀਆਂ ਉੱਥੋਂ ਦੀਆਂ ਸ਼ਾਮਲਾਟਾਂ, ਜਿਹੜੀਆਂ ਪੰਚਾਇਤ ਦੀਆਂ ਜ਼ਮੀਨਾਂ, ਉਹ ਸਿੱਧੀਆਂ ਹਥਿਆਣਾ ਚਾਹੁੰਦੀ ਹੈ ਸਰਕਾਰ। ਮੈਂ ਤਾਂ ਇਹ ਕਹੂੰਗਾ ਤਾਂ ਹੀ ਇਹਨਾਂ ਪਿੰਡਾਂ ਨੂੰ ਸ਼ਾਮਲ ਕਰਿਆ ਜਾ ਰਿਹਾ।
ਆਪਣੇ ਸਰਕਾਰ ਦੇ ਖਿਲਾਫ ਉਹਨਾਂ ਨੇ ਤਾਂ ਮੋਰਚਾ ਖੋਲ੍ਹਤਾ ਹੈ, ਤੁਸੀਂ ਅਕਾਲੀ ਦਲ ਦੇ ਇੱਥੋਂ ਇੰਚਾਰਜ ਵੀ ਹੋ, ਕੀ ਤੁਸੀਂ ਉਹਨਾਂ ਨਾਲ ਖੜੇ ਹੋ? ਕੀ ਅਕਾਲੀ ਦਲ ਉਹਨਾਂ ਦੀ ਪੈਰਵੀ ਕਰੇਗਾ?
ਮੈਂ ਕਹਿੰਦਾ ਜੀ ਅਕਾਲੀ ਦਲ ਡਟ ਕੇ, ਭਾਵੇਂ ਉਹ ਸੜਕਾਂ ਤੇ ਆ ਕੇ ਲੜਾਈ ਲੜਨੀ ਪਵੇ, ਭਾਵੇਂ ਕੋਈ ਇਹਨਾਂ ਨੇ ਜੋ ਵੀ ਕਾਲ ਦੇਖੋ ਪਿੰਡ ਵਾਲਿਆਂ ਨੇ ਦੇਣੀ ਹੈ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਅੱਗੇ ਲੱਗ ਕੇ, ਭਾਵੇਂ ਉਹ ਕੋਰਟ ਦੀ ਲੜਾਈ ਹੈ, ਹਰ ਤਰ੍ਹਾਂ ਦੀ ਲੜਾਈ ਡਟ ਕੇ ਲੜਾਂਗੇ।
ਸੋ ਪਰਮਿੰਦਰ ਸੁਹਾਣਾ ਸਾਡੇ ਨਾਲ ਸੀਗੇ, ਜਿਹੜੇ ਕਿ ਸਰਪੰਚ ਵੀ ਰਹੇ ਨੇ ਤੇ ਹੁਣ ਉੱਥੋਂ ਇਹਨਾਂ ਦੇ ਮਿਸਿਸ ਐਮਸੀ ਵੀ ਨੇ, ਜਿਨ੍ਹਾਂ ਦਾ ਕਹਿਣਾ ਕਿ ਨੁਕਸਾਨ ਹੋਵੇਗਾ, ਸਾਡੇ ਪਿੰਡ ਦਾ ਵੱਡਾ ਨੁਕਸਾਨ ਹੋਇਆ। ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਹਰ ਉਸ ਵਿਅਕਤੀ ਦੇ ਨਾਲ ਖੜਾ ਹੈ ਜਿਸ ਨੂੰ ਲੋੜ ਹੈ ਤੇ ਡਟ ਕੇ ਲੜਾਈ ਲੜੀ ਜਾਵੇਗੀ, ਉਹਨਾਂ ਦੇ ਨਾਲ ਖੜਿਆ ਜਾਵੇਗਾ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ, PTC news, Mohali.